ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਤੇ ਅਗਰ ਪਸੰਦ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਤੁਸੀਂ ਅੱਗੇ ਇਦਾਂ ਦੀਆਂ ਹੋਰ ਵੀਡੀਓ ਦੇਖ ਸਕੋ। ਹੁਣ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਬਾਰੇ। ਥੋੜੇ ਦਿਨ ਪਹਿਲਾਂ ਪੰਜਾਬ ਦੇ ਇੱਕ ਪਿੰਡ ਕੁੰਬੜਾ ਵਿੱਚ ਦੋ ਨੌਜਵਾਨਾਂ ਦਾ ਕਤਲ ਇੱਕ ਪ੍ਰਵਾਸੀ ਵੱਲੋਂ ਕੀਤਾ ਗਿਆ ਸੀ। ਇਹਨਾਂ ਨੌਜਵਾਨਾਂ ਦੀ ਉਮਰ 17-18 ਸਾਲ ਦੇ ਕਰੀਬ ਸੀ। ਇਹ ਖਬਰ ਇੰਨੀ ਕੁ ਮੰਦਭਾਗੀ ਹੈ ਕਿ ਪੂਰੇ ਪੰਜਾਬ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਆਪਾਂ ਲੋਕ ਸੋਚਦੇ ਹਾਂ ਕਿ ਬਾਹਰਲੇ ਮੁਲਕਾਂ ਵਿੱਚ ਆਪਣੇ ਪੰਜਾਬੀ ਨੌਜਵਾਨ ਕਿਉਂ ਮਾਰੇ ਜਾ ਰਹੇ ਹਨ। ਜੇ ਆਪਣੇ ਪੰਜਾਬੀ ਮੁੰਡੇ ਆਪਣੇ ਪੰਜਾਬ ਵਿੱਚ ਹੀ ਸੇਫ ਨਹੀਂ, ਤਾਂ ਆਪਾਂ ਬਾਹਰਲੇ ਦੇਸ਼ਾਂ ਵਿੱਚ ਕੀ ਉਮੀਦ ਰੱਖਦੇ ਹਾਂ? ਜਿਨ੍ਹਾਂ ਨੂੰ ਅਸੀਂ ਕੰਮ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਖਾਣ ਲਈ ਖਾਣਾ ਦਿੱਤਾ, ਪਾਉਣ ਲਈ ਕੱਪੜੇ ਦਿੱਤੇ, ਤੇ ਉਹਨਾਂ ਨੇ ਹੀ ਸਾਡੇ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ। ਇਹਨਾਂ ਨੌਜਵਾਨਾਂ ਵਿੱਚੋਂ ਇੱਕ ਦਾ ਨਾਮ Daman, ਉਮਰ 17 ਸਾਲ ਹੈ, ਜਿਸ ਦੀ ਮੌਤ ਹੋ ਗਈ ਹੈ, ਤੇ ਦੂਜੇ ਮੁੰਡਾ ਦਿਲਪ੍ਰੀਤ ਸਿੰਘ, ਜਿਸ ਦੀ ਉਮਰ ਵੀ 17-18 ਸਾਲ ਹੀ ਹੈ ਤੇ ਉਹ ਆਪਣੀ ਜ਼ਿੰਦਗੀ ਅਤੇ ਮੌਤ ਨਾਲ ਲੜ ਰਿਹਾ ਹੈ। ਹੁਣ ਆਪਾਂ ਅੱਗੇ ਵੀਡੀਓ ਬਾਰੇ ਦੱਸਦੇ ਹਾਂ ਕਿ Daman ਦੇ ਪਿਤਾ ਜੀ ਨੂੰ ਇੱਕ ਕਾਲ ਆਉਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਮੁੰਡੇ ਬਾਰੇ ਦੱਸਿਆ ਜਾਂਦਾ ਹੈ। ਉਹ ਭੱਜ ਕੇ ਜਦੋਂ ਜਾਂਦੇ ਹਨ ਤਾਂ ਉੱਥੇ ਦੇਖਦੇ ਹਨ ਕਿ ਉਹਨਾਂ ਦੇ ਘਰ ਦਾ ਚਿਰਾਗ ਖੂਨ ਨਾਲ ਲੱਥਪੱਥ ਹੋਇਆ ਹੋਇਆ ਹੈ। ਉਹਨਾਂ ਦੀ ਇੱਕ ਵਾਰ ਤਾਂ ਦੇਖ ਕੇ ਰੂਹ ਕੰਬ ਜਾਂਦੀ ਹੈ। ਇੱਥੇ ਇੱਕ ਗੱਲ ਦੇਖਣ ਯੋਗ ਹੈ, ਇਹ Daman ਦੇ ਪਿਤਾ ਜੀ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਦੋਂ ਉਹ Daman ਨੂੰ ਹਸਪਤਾਲ ਲੈ ਕੇ ਜਾਂਦੇ ਹਨ ਤਾਂ ਹਸਪਤਾਲ ਵਾਲੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਹਾਡਾ ਮੁੰਡਾ ਠੀਕ ਹੈ, ਤੁਸੀਂ 1.5 ਲੱਖ ਜਮ੍ਹਾਂ ਕਰਵਾ ਦੇਵੋ ਤੇ ਥੋੜ੍ਹੇ ਟਾਈਮ ਤੱਕ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ। ਤੇ ਜੋ ਮੁੰਡਾ ਮਰ ਹੀ ਗਿਆ ਹੈ, ਉਹ ਠੀਕ ਕਿੱਦਾਂ ਹੋ ਜਾਵੇਗਾ? ਇਹ ਗੱਲ ਉਸਦੇ ਘਰਦਿਆਂ ਨੂੰ ਵੀ ਪਤਾ ਸੀ ਤੇ ਉਹ ਵੀ ਇਹ ਗੱਲ ਸੁਣ ਕੇ ਹੈਰਾਨ ਸਨ ਕਿ ਹਸਪੀਟਲ ਵਾਲੇ ਇੱਦਾਂ ਕਿੱਦਾਂ ਕਰ ਸਕਦੇ ਹਨ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇਹ ਕਹਾਣੀ ਕਿਵੇਂ ਬਣੀ ਤੇ ਕਿੱਦਾਂ ਉਹਨਾਂ ਮੁੰਡਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੁਪਹਿਰ ਦੇ ਸਮੇਂ ਪ੍ਰਵਾਸੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਵਾਰਦਾਤ ਬਾਰੇ। ਦੁਪਹਿਰ ਦੇ ਟਾਈਮ ਬੁੱਧਵਾਰ ਨੂੰ ਪ੍ਰਵਾਸੀ ਸ਼ਰਾਬ ਪੀ ਕੇ ਗਲੀ ਵਿੱਚੋਂ ਲੰਘਦਾ ਹੈ ਤੇ ਗਲੀ ਵਿੱਚ ਦੋ ਬੱਚੇ ਉਮਰ 4 ਤੋਂ 7 ਸਾਲ ਦੇ ਕਰੀਬ ਖੇਡ ਰਹੇ ਸਨ ਤੇ ਉਹ ਪ੍ਰਵਾਸੀ ਉਹਨਾਂ ਵਿੱਚ ਵੱਜਦਾ ਹੈ ਤੇ ਉਹਨਾਂ ਛੋਟੇ ਬੱਚਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਜਦੋਂ Daman ਇਸ ਗੱਲ ਦਾ ਵਿਰੋਧ ਕਰਦਾ ਹੈ ਤਾਂ ਉਹ Daman ਨੂੰ ਧਮਕੀ ਦੇਣ ਲੱਗ ਜਾਂਦੇ ਹਨ ਤੇ Daman ਨੂੰ ਕਹਿੰਦੇ ਹਨ ਕਿ ਤੂੰ ਇੱਥੇ ਹੀ ਉਡੀਕ ਕਰੀਂ, ਅਸੀਂ ਵਾਪਿਸ ਆਵਾਂਗੇ। Daman ਉੱਥੇ ਹੀ ਉਡੀਕ ਕਰਦਾ ਰਹਿੰਦਾ ਹੈ ਤੇ ਉਸ ਤੋਂ ਬਾਅਦ Daman ਦਾ ਦੋਸਤ ਦਿਲਪ੍ਰੀਤ ਵੀ ਉੱਥੇ ਆ ਜਾਂਦਾ ਹੈ।
ਤੇ ਉਹ ਪ੍ਰਵਾਸੀ ਸ਼ਾਮ ਨੂੰ 4-5 ਹੋਰ ਪ੍ਰਵਾਸੀਆਂ ਨੂੰ ਨਾਲ ਲੈ ਕੇ ਆ ਜਾਂਦਾ ਹੈ ਤੇ ਉਹਨਾਂ ਕੋਲ ਕੁਝ ਹਥਿਆਰ ਹੁੰਦੇ ਨੇ, ਜਿਵੇਂ ਕਿ ਚਾਕੂ, ਦਾ, ਤਲਵਾਰ। ਜਿਹੜਾ ਪ੍ਰਵਾਸੀ Daman ਨੂੰ ਧਮਕੀ ਦੇ ਕੇ ਗਿਆ ਹੁੰਦਾ ਹੈ, ਉਹ ਆ ਕੇ ਇੱਕਦਮ Daman ਦੀ ਗਰਦਨ ਚਾਕੂ ਨਾਲ ਵੱਢ ਦਿੰਦਾ ਹੈ ਤੇ ਦਿਲਪ੍ਰੀਤ ਦੇ ਅੱਖ ਵਿੱਚੋਂ ਚਾਕੂ ਮਾਰ ਕੇ ਸਿਰ ਪਿੱਛੋਂ ਕੱਢ ਦਿੰਦਾ ਹੈ। ਦਿਲਪ੍ਰੀਤ ਦੀ ਹਾਲਾਤ ਇਸ ਟਾਈਮ ਬਹੁਤ ਮਾੜੇ ਹਨ ਤੇ ਉਹ ਆਪਣੀ ਜ਼ਿੰਦਗੀ ਅਤੇ ਮੌਤ ਨਾਲ ਲੜ ਰਿਹਾ ਹੈ ਤੇ Daman ਉਸੇ ਹੀ ਸਮੇਂ ਸਵਰਗਵਾਸ ਕਰ ਗਿਆ ਸੀ। ਹੁਣ ਪਿੰਡ ਵਾਲਿਆਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਉਹਨਾਂ ਦੇ ਪਿੰਡ ਵਿੱਚ 60% ਤੋਂ ਵੱਧ ਪ੍ਰਵਾਸੀ ਇਸ ਟਾਈਮ ਰਹਿ ਰਹੇ ਨੇ ਤੇ ਪਹਿਲਾਂ ਪ੍ਰਵਾਸੀ ਸਿਰਫ ਸ਼ਹਿਰਾਂ ਵਿੱਚ ਹੀ ਸਨ, ਪਰ ਹੁਣ ਪ੍ਰਵਾਸੀ ਪਿੰਡਾਂ ਵਿੱਚ ਵਸਣਾ ਸ਼ੁਰੂ ਹੋ ਗਏ ਨੇ। ਇਹ ਹੁਣ ਇੰਨਾ ਕੁ ਬੇਖੌਫ ਹੋ ਗਏ ਨੇ ਕਿ ਇਹ ਕਿਸੇ ਦੇ ਵੀ ਚਾਕੂ ਮਾਰ ਦਿੰਦੇ ਨੇ ਜਾਂ ਵੱਢ ਦਿੰਦੇ ਨੇ। ਇਹਨਾਂ ਵਿਚਾਰੇ ਮੁੰਡਿਆਂ ਦੀ ਤਾਂ ਹਲੇ ਜ਼ਿੰਦਗੀ ਸ਼ੁਰੂ ਹੀ ਹੋਈ ਸੀ ਕਿ ਇਹਨਾਂ ਨੂੰ ਆਪਣਾ ਅੰਤ ਦੇਖਣਾ ਪੈ ਗਿਆ। ਜਦੋਂ ਬਾਅਦ ਵਿੱਚ ਇਹਨਾਂ ਪ੍ਰਵਾਸੀਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਖੁਦ ਇਹ ਗੱਲ ਮੂੰਹੋਂ ਕਹੀ ਹੈ ਕਿ ਜਿਨ੍ਹਾਂ ਨੂੰ ਤੁਸੀਂ ਲੱਭ ਰਹੇ ਹੋ, ਉਹ ਹੁਣ ਤੁਹਾਨੂੰ ਨਹੀਂ ਮਿਲਣਗੇ ਤੇ ਸਾਨੂੰ ਆਪਣਾ ਕੰਮ ਕਰਨ ਦਿਓ, ਨਾ ਕਿ ਸਾਨੂੰ ਕੰਮ ਕਰਨ ਤੋਂ ਰੋਕੋ। ਪਿੰਡ ਦੇ ਲੋਕ ਸਾਨੂੰ ਟਾਰਗੇਟ ਕਰ ਰਹੇ ਨੇ ਤੇ ਡਰਾ ਰਹੇ ਨੇ ਤੇ ਕਹਿ ਰਹੇ ਨੇ ਕਿ ਇੱਥੋਂ ਜਾਓ। ਤੇ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਉਹ ਬੰਦੇ ਕੌਣ ਸਨ, ਸਾਨੂੰ ਇਹ ਦੱਸੋ, ਤਾਂ ਉਹਨਾਂ ਨੇ ਗੱਲ ਟਾਲ ਮਟੋਲ ਕਰ ਦਿੱਤੀ। ਉਹਨਾਂ ਨੇ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਉੱਤੋਂ ਇਹ ਲੋਕ ਇਹ ਵੀ ਕਹਿ ਰਹੇ ਹਨ ਤੇ ਉਹਨਾਂ ਨੇ ਖੁਦ ਨਿਊਜ਼ ਚੈਨਲ ਨੂੰ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਹੀ ਤੰਗ ਕਰੋ, ਨਾ ਕਿ ਸਾਨੂੰ। ਇੰਨਾ ਕੁ ਤਾਂ ਸਭ ਜਾਣਦੇ ਨੇ ਕਿ ਆਪਣੇ ਬੰਦੇ ਦਾ ਤਾਂ ਪਤਾ ਹੀ ਹੁੰਦਾ ਹੈ ਕਿ ਕੌਣ ਹੈ ਤੇ ਕਿੱਥੇ ਰਹਿੰਦਾ ਹੈ ਤੇ ਕਿੱਥੋਂ ਆਇਆ ਹੈ। ਹੁਣ ਇਸ ਗੱਲ ਵਿੱਚ ਕਿਸ ਨੂੰ ਫੜਿਆ ਜਾਵੇ, ਜਿਨ੍ਹਾਂ ਦੇ ਆਧਾਰ ਕਾਰਡ ਵੀ ਪੰਜਾਬ ਦੇ ਨੇ ਤੇ ਐਡਰੈਸ ਵੀ ਪੰਜਾਬ ਦੇ ਨੇ? ਤੇ ਹੁਣ ਇੱਕ ਪਾਸੇ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੂੰ ਫੜ ਲਿਆ ਹੈ, ਪਰ ਇਹ ਚੀਜ਼ ਹੋਣ ਦੇ ਬਹੁਤ ਸਾਰੇ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਇਹਨਾਂ ਦੀ ਵੋਟ, ਇਹ ਬਾਹਰਲੀਆਂ ਸਟੇਟ ਤੋਂ ਆਉਂਦੇ ਨੇ ਤੇ ਇੱਥੇ ਪੈਸੇ ਕਮਾਉਂਦੇ ਨੇ, ਇੱਥੋਂ ਦੇ ਆਧਾਰ ਕਾਰਡ ਬਣਵਾਉਂਦੇ ਨੇ, ਪੈਨ ਕਾਰਡ, ਸਾਰੇ ਪ੍ਰੂਫ ਇਹ ਪੰਜਾਬ ਦੇ ਐਡਰੈਸ ਤੇ ਬਣਾਉਂਦੇ ਨੇ। ਕਿਉਂ ਇਹਨਾਂ ਦੀਆਂ ਸਟੇਟਾਂ ਵਿੱਚ ਆਧਾਰ ਕਾਰਡ ਨਹੀਂ ਬਣਦੇ? ਆਧਾਰ ਕਾਰਡ ਤਾਂ ਪੂਰੇ ਇੰਡੀਆ ਵਿੱਚ ਬਣਦੇ ਨੇ, ਤਾਂ ਫਿਰ ਕਿਉਂ ਇਹਨਾਂ ਦੇ ਆਧਾਰ ਕਾਰਡ ਪੰਜਾਬ ਦੇ ਐਡਰੈਸਾਂ ਤੇ ਬਣਾਏ ਜਾਂਦੇ ਨੇ? ਦੂਜਾ ਕਾਰਨ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ। ਇਹ ਪ੍ਰਵਾਸੀ ਕਦੇ ਵੀ ਆਪਣਾ ਘਰ ਨਹੀਂ ਖਰੀਦਦੇ, ਇਹ ਹਮੇਸ਼ਾ ਕਿਰਾਏ ਦੇ ਘਰਾਂ ਵਿੱਚ ਰਹਿੰਦੇ ਨੇ ਤੇ ਕੁਝ ਕੁ ਲੋਕ ਪੈਸੇ ਬਚਾਉਣ ਲਈ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਦੇ ਤੇ ਜੋ ਵੀ ਐਡਰੈਸ ਇਹਨਾਂ ਦੇ ਆਧਾਰ ਕਾਰਡ ਤੇ ਹੁੰਦਾ ਹੈ, ਉਹੀ ਐਡਰੈਸ ਉਹ ਐਕਸੈਪਟ ਕਰ ਲੈਂਦੇ ਨੇ। ਬਾਅਦ ਵਿੱਚ ਪ੍ਰਵਾਸੀ ਆਪਣਾ ਐਡਰੈਸ ਬਦਲ ਕੇ ਜਿਸ ਐਡਰੈਸ ਤੇ ਉਹ ਰਹਿ ਰਹੇ ਹੁੰਦੇ ਹਨ, ਉਸ ਨੂੰ ਅਪਣਾ ਲੈਂਦੇ ਨੇ। ਇਸ ਤੋਂ ਬਾਅਦ ਤੀਜਾ ਕਾਰਨ ਆਉਂਦਾ ਹੈ ਸੁਵਿਧਾ। ਪੰਜਾਬ ਵਿੱਚ ਇਹਨਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਮਿਲਦੀ ਹੈ, ਭਾਵੇਂ ਉਹ ਗੌਰਮੈਂਟ ਪਾਲਿਸੀ ਹੋਵੇ, ਭਾਵੇਂ ਪੜ੍ਹਾਈ ਹੋਵੇ, ਭਾਵੇਂ ਖਾਣਾ, ਭਾਵੇਂ ਕੋਈ ਵੀ ਚੀਜ਼ ਹੋਵੇ ਜੋ ਕਿ ਪੰਜਾਬ ਵਿੱਚ ਰਹਿਣ ਵਾਲਿਆਂ ਨੂੰ ਮਿਲਦੀ ਹੈ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਹਰ ਚੀਜ਼ ਦਿੰਦੇ ਹਾਂ ਤੇ ਬਾਅਦ ਵਿੱਚ ਆਪਣੇ ਪੁੱਤ ਵੀ ਗਵਾਉਂਦੇ ਹਾਂ। ਮੇਰੇ ਸਾਰੇ ਵੀਰਾਂ ਤੇ ਭੈਣਾਂ, ਇਸ ਚੀਜ਼ ਨੂੰ ਵੱਧ ਤੋਂ ਵੱਧ ਫੈਲਾਓ ਤਾਂ ਕਿ ਇਹਨਾਂ ਬੱਚਿਆਂ ਨੂੰ ਇਨਸਾਫ ਮਿਲ ਸਕੇ। ਤੁਸੀਂ ਰੋਜ਼ ਬਹੁਤ ਇਨਫਲੂਐਂਸਰਾਂ ਦੀਆਂ ਵੀਡੀਓਜ਼ ਲਾਈਕ, ਸ਼ੇਅਰ ਕਰਦੇ ਹੋ ਤੇ ਤੁਸੀਂ ਹੁਣ ਇਹਨਾਂ ਮੁੰਡਿਆਂ ਦੀਆਂ ਫੋਟੋਆਂ ਵੀ ਸ਼ੇਅਰ ਕਰ ਸਕਦੇ ਹੋ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਤੁਸੀਂ ਸਿਰਫ ਇਸ ਮੁੰਡਿਆਂ ਦੀਆਂ ਫੋਟੋਆਂ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਲੋਕ ਫੜੇ ਗਏ ਹਨ ਤਾਂ ਇਹਨਾਂ ਨੂੰ ਸਜ਼ਾ ਦਿਵਾਉਣ ਵਿੱਚ ਮਦਦ ਕਰੋ, ਕਿਉਂਕਿ ਅੱਜ ਇਹ ਇਹਨਾਂ ਬੱਚਿਆਂ ਨਾਲ ਹੋਇਆ ਹੈ, ਕੱਲ੍ਹ ਕਿਸੇ ਹੋਰ ਬੱਚਿਆਂ ਨਾਲ ਵੀ ਹੋ ਸਕਦਾ ਹੈ। ਪੰਜਾਬੀ ਹਰ ਚੀਜ਼ ਲਈ ਇਕੱਠੇ ਹੁੰਦੇ ਨੇ, ਭਾਵੇਂ ਉਹ ਧਰਨਾ ਹੋਵੇ, ਭਾਵੇਂ ਰੈਲੀ ਹੋਵੇ, ਭਾਵੇਂ ਕੋਈ ਵੀ ਫੰਕਸ਼ਨ ਹੋਵੇ। ਪੰਜਾਬੀ ਇਸ ਚੀਜ਼ ਲਈ ਮੰਨੇ ਜਾਂਦੇ ਹਨ ਕਿ ਪੰਜਾਬ ਉਹ ਸ਼ਹਿ ਹੈ ਜਿੱਥੋਂ ਦੇ ਲੋਕ ਸਰਕਾਰ ਨਾਲ ਵੀ ਮੱਥਾ ਲਾ ਲੈਂਦੇ ਨੇ, ਜਿਹੜੇ ਆਪਣੀ ਕੌਮ ਦੀ ਰਾਖੀ ਲਈ ਸੂਲੀ ਚੜ੍ਹ ਜਾਂਦੇ ਨੇ। ਪੰਜਾਬੀ ਉਹ ਨੇ ਜਿਨ੍ਹਾਂ ਬਾਰੇ ਲੋਕ ਸਿਫਤਾਂ ਕਰਦੇ ਨੇ ਜਾਂ ਜਿਨ੍ਹਾਂ ਬਾਰੇ ਕਹਾਣੀਆਂ ਜਾਂ ਇਤਿਹਾਸ ਲਿਖਿਆ ਜਾਂਦਾ ਹੈ। ਸੋ ਤੁਸੀਂ ਸਾਰੇ ਲੋਕ ਇੱਕ ਵਾਰ ਇਕੱਠੇ ਹੋ ਕੇ ਇਹਨਾਂ ਬੱਚਿਆਂ ਨੂੰ ਇਨਸਾਫ ਦਿਵਾਓ। ਮੈਂ ਇੰਨਾ ਹੀ ਕਹਿਣਾ ਚਾਹਾਂਗਾ। ਕਹਿਣ ਨੂੰ ਤਾਂ ਬਹੁਤ ਕੁਝ ਹੈ, ਪਰ ਅੱਜ ਮੈਂ ਇੰਨਾ ਹੀ ਕਹਾਂਗਾ, ਕਿਉਂਕਿ ਇਹ ਬੱਚੇ ਬਹੁਤ ਛੋਟੀ ਉਮਰ ਦੇ ਸਨ ਤੇ ਹਲੇ ਸਕੂਲ ਵਾਲੀ ਜ਼ਿੰਦਗੀ ਹੀ ਜੀ ਰਹੇ ਸਨ, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਜੇ ਪਸੰਦ ਆਵੇ ਤਾਂ ਕਮੈਂਟ ਵਿੱਚ ਆਪਣੇ ਵਿਚਾਰ ਦਿਓ ਕਿ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਸ ਚੀਜ਼ ਨੂੰ ਬਦਲਣ ਲਈ ਅੱਗੇ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ। ਧੰਨਵਾਦ।